ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਇੱਧਰ ਆਪਾਂ ਸਬਜ਼ੀ ਬਣਾ ਲਈ ਹੈ ਜੀ, ਆਲੂ ਮਟਰਾਂ ਦੀ ਸਬਜ਼ੀ ਆਪਣੀ ਬਣ ਗਈ ਹੈ। ਤੇ ਹੁਣ ਆਪਾਂ ਇਹ ਸਾਗ ਹੈ ਥੋੜ੍ਹਾ ਜਿਹਾ ਲਿਆ ਸੀਗਾ, ਤੇ ਮੈਂ ਕਿਹਾ ਚਲੋ ਜਾਂਦਾ ਜਾਂਦਾ ਧਰ ਲਈਏ ਹੈ ਨਾ, ਇਹ ਤੋਂ ਬਾਅਦ 'ਚ ਤਾਂ ਫਿਰ ਜੀਅ ਵੀ ਨਹੀਂ ਕਰਦਾ। ਤੇ ਸਾਗ ਵੀ ਹੈ ਜਿਹੜਾ ਹੁਣ ਪੱਕ ਗਿਆ। ਤੇ ਇਹ ਵੀ ਛੋਟੀਆਂ ਛੋਟੀਆਂ ਗੰਦਲਾਂ ਜਿਹੀਆਂ ਮਿਲੀਆਂ ਸੀਗੀਆਂ, ਸਾਈਡਾਂ ਤੋਂ ਫੁੱਟਦੀਆਂ ਹੁੰਦੀਆਂ ਜਿਹੜੀਆਂ, ਤੇ ਵੈਸੇ ਵਧੀਆ ਬਣਦੀਆਂ ਹੁੰਦੀਆਂ ਇਹ ਤਰੇਲੀਆਂ ਜਿਹੀਆਂ, ਪੀਲੀਆਂ ਜਿਹੀਆਂ ਗੰਦਲਾਂ। ਤੇ ਮੈਂ ਕਿਹਾ ਚਲੋ ਗੰਦਲਾਂ ਗੰਦਲਾਂ ਜਿਹੀਆਂ ਧਰ ਲੈਂਦੇ ਆਪਾਂ, ਪੱਤੇ ਜਿਹੇ ਤੋੜਦੇ ਸੀ ਸਾਰੇ। ਤੇ ਕਿਉਂਕਿ ਹੁਣ ਜ਼ਿਆਦਾ ਦਿਨ ਤਾਂ ਕੱਟਦਾ ਨਹੀਂ, ਖਰਾਬ ਹੋ ਜਾਂਦਾ, ਤੇ ਗਰਮੀ ਹੋ ਗਈ ਹੈ। ਤੇ ਇੱਕ ਦੋ ਡੰਗਾਂ ਦਾ ਹੀ ਬਣਾਉਣਾ ਆਪਾਂ, ਜ਼ਿਆਦਾ ਨਹੀਂ ਬਣਾਉਣਾ ਹੈਗਾ। ਤੇ ਇਹਨੂੰ ਮੈਂ ਧੋ ਕੇ ਰੱਖਤਾ ਸੀ ਸਵੇਰੇ, ਤੇ ਹੁਣ ਸ਼ਾਮ ਦੇ ਵੱਜ ਗਏ ਆ 3:30। ਤੇ ਹੁਣ ਮੈਂ ਧਰਦੀ ਨਹੀਂ, ਇਹਨੂੰ ਕੱਟ ਕੇ ਰੱਖ ਦੂੰਗੀ ਬਸ ਬਾਲਟੀ 'ਚ ਪਾ ਕੇ। ਤੇ ਸਾਗ ਮੈਂ ਹੀ ਧਰਦੀ ਹੁੰਦੀ ਹਾਂ, ਮੈਂ ਪਹਿਲਾਂ ਧੋ ਕੇ ਰੱਖ ਦਿੰਦੀ ਹੁੰਦੀ ਹਾਂ, ਫਿਰ ਸੁੱਕ ਜਾਂਦਾ। ਤੇ ਕਿਉਂਕਿ ਜੇ ਗਿੱਲਾ ਜਿਹਾ ਕੱਟ ਲਈਏ ਤਾਂ ਫਿਰ ਪਾਣੀ ਜਿਹਾ ਨਿਕਲੀ ਜਾਂਦਾ ਸਾਗ 'ਚੋਂ, ਤੇ ਸੁੱਕ ਜਾਂਦਾ ਘੰਟੇ ਦੋ ਘੰਟੇ ਟੋਕਰੀ 'ਚ ਪਾ ਕੇ ਰੱਖ ਦਈਦਾ। ਤੇ ਫਿਰ ਮੈਂ ਕੱਟ ਕੇ ਰੱਖ ਦਿੰਦੀ ਹੁੰਦੀ ਹਾਂ, ਸੁਬਾਹ ਧਰਦੀ ਹੁੰਦੀ ਹਾਂ ਸਾਗ। ਤੇ ਕਿਉਂਕਿ ਫਿਰ ਜੇ ਇਕੱਠੇ ਕੰਮ ਸਾਰਾ ਕਰੀਏ ਤਾਂ ਫਿਰ ਜ਼ਿਆਦਾ ਹੀ ਟਾਈਮ ਜਿਹਾ ਲੱਗ ਜਾਂਦਾ, ਤੇ ਮੈਨੂੰ ਐਂ ਸੌਖਾ ਲੱਗਦਾ ਹੁੰਦਾ। ਮੈਂ ਸਾਗ ਨੂੰ ਵਿੱਚ ਦੀ ਧੋ ਦੇਣਾ ਅਤੇ ਫਿਰ ਸੁੱਕ ਜਾਣਾ, ਅਤੇ ਫਿਰ ਵਿੱਚ ਦੀ ਕੱਟ ਦੇਣਾ, ਅਤੇ ਫਿਰ ਆਪਾਂ ਸੁਬਾਹ ਕੁੱਕਰ ਦੇ ਵਿੱਚ ਧਰ ਦਾਂਗੇ, ਕਿਉਂਕਿ ਥੋੜ੍ਹਾ ਹੀ ਆ, ਫਿਰ ਚੁੱਲ੍ਹੇ 'ਤੇ ਨਹੀਂ ਧਰਦੇ। ਅਤੇ ਜ਼ਿਆਦਾ ਹੁੰਦਾ ਚਲੋ ਚੁੱਲ੍ਹੇ 'ਤੇ ਬਣਾ ਲੈਂਦੇ ਫਿਰ ਆਪਾਂ, ਤੇ ਥੋੜ੍ਹਾ ਹੀ ਹੈਗਾ। ਤੇ ਹੁਣ ਮੈਂ ਕਿਹਾ ਚਲੋ ਕੱਟ ਕੇ ਆਪਾਂ ਬਾਲਟੀ ਦੇ ਵਿੱਚ ਰੱਖ ਲਈਏ, ਫਿਰ ਉੱਪਰੋਂ ਮੈਂ ਕੱਪੜਾ ਬੰਨ੍ਹ ਦੂੰਗੀ, ਢੱਕ ਕੇ ਰੱਖ ਦੂੰਗੀ ਬਾਲਟੀ, ਤੇ ਸੁਬਾਹ ਤੱਕ ਖਰਾਬ ਨਹੀਂ ਹੁੰਦਾ ਇਹ। ਤੇ ਸੁਬਾਹ ਆਪਾਂ ਧਰ ਦਿਆਂਗੇ ਤੇ ਹੌਲੀ ਹੌਲੀ ਰਿੱਝੀ ਜਾਊਗਾ, ਨਾਲ ਨਾਲ ਦੂਸਰੇ ਸਵੇਰ ਵਾਲੇ ਕੰਮ ਹੋ ਜਾਣਗੇ। ਤੇ ਕੁਛ ਪਾਲਕ ਪਾਤਾ ਸੀ ਆਪਾਂ, ਤੇ ਕੁਛ ਮੇਥੀ ਲਿਆਂਦੀ ਸੀ ਤੋੜ ਕੇ, ਉਹ ਪਾ ਦਿਆਂਗੇ, ਤੇ ਸਾਗ ਆ ਜਿਹੜਾ ਵਧੀਆ ਬਣ ਜਾਣਾ ਆਪਣਾ। ਤੇ ਕਿਉਂਕਿ ਹੁਣ ਸਬਜ਼ੀਆਂ ਨੂੰ ਵੀ ਨਹੀਂ ਜੀਅ ਕਰਦਾ ਤੇ ਸਾਗ ਨੂੰ ਵੀ ਨਹੀਂ ਕਰਦਾ, ਹੁਣ ਘੱਟ ਹੀ ਕਰਦਾ, ਕਿਉਂਕਿ ਰੁੱਤ ਮੌਸਮ ਦਾ ਫਰਕ ਪੈ ਗਿਆ ਹੈ ਨਾ। ਤੇ ਰੁੱਤ ਦੇ ਹਿਸਾਬ ਨਾਲ ਚੀਜ਼ ਹੈ ਜਿਹੜੀ ਵਧੀਆ ਲੱਗਦੀ ਹੈ। ਤੇ ਮੈਂ ਕਿਹਾ ਚਲੋ ਜਾਂਦਾ ਜਾਂਦਾ ਇੱਕ ਵਾਰ ਧਰ ਲੈਂਦੇ ਹਾਂ, ਅਗਲੇ ਸਾਲ ਨੂੰ ਪਤਾ ਨਹੀਂ ਕਿਹਨੇ ਰਹਿਣਾ ਕਿਹਨੇ ਨਹੀਂ ਹੈ ਨਾ। ਤੇ ਹੁਣ ਤਾਂ ਬਿੰਦ ਦਾ ਨਹੀਂ ਪਤਾ ਕਿਸੇ ਦਾ ਵੀ। ਤੇ ਚਲੋ ਜਾਂਦਾ ਜਾਂਦਾ ਸਾਗ ਇੱਕ ਵਾਰ ਆਪਾਂ ਬਣਾ ਲੈਂਦੇ ਹਾਂ ਜੀ, ਤੇ ਕੱਟ ਕੇ ਆਪਾਂ ਰੱਖ ਦਿੰਦੇ ਹਾਂ ਸਾਗ। ਤੇ ਫਿਰ ਉਦੋਂ ਨੂੰ ਆਪਣਾ ਧਾਰਾਂ ਦਾ ਟਾਈਮ ਹੋ ਜਾਣਾ। ਤੇ ਕਿਉਂਕਿ 3:30 ਵਜੇ ਮੈਂ ਲੱਗੀ ਸੀਗੀ ਚਾਹ ਚੂਹ ਕਰਕੇ, ਤੇ ਹੁਣ ਆਪਾਂ ਨੂੰ 4 ਵੱਜ ਜਾਣੇ ਇੱਥੇ ਫਿਰਦੇ ਤੁਰਦੇ, ਇੱਧਰ ਉੱਧਰ ਹੋਰ ਕੰਮ ਹੋ ਜਾਂਦੇ ਆ ਛੋਟੇ ਮੋਟੇ। ਤੇ ਫਿਰ ਆਪਾਂ ਧਾਰਾਂ ਚੋਵਾਂਗੇ 5, 5:30 ਵਜੇ, ਤੇ ਫਿਰ ਇੱਧਰੋਂ ਆਟਾ ਊਟਾ ਗੁੰਨ ਕੇ ਸਾਰੀ ਤਿਆਰੀ ਆਪਾਂ ਰੋਟੀ ਦੀ ਕਰਕੇ ਤੇ ਫਿਰ ਜਾਵਾਂਗੇ ਧਾਰਾਂ ਚੋਣ। ਤੇ ਫਿਰ ਧਾਰਾਂ ਚੋ ਕੇ ਆ ਕੇ ਰੋਟੀ ਲੱਗ ਜਾਂਦੀ ਹੁੰਦੀ ਆ ਨਹਾ ਨੂਹ ਕੇ। ਕਈ ਵਾਰ ਕਾਹਲੀ ਹੋਵੇ ਤਾਂ ਫਿਰ ਬਾਅਦ 'ਚ ਹੀ ਨਹਾਈਦਾ, ਤੇ ਨਹੀਂ ਫਿਰ ਨਹਾ ਕੇ ਲੱਗ ਜਾਈਦਾ ਰੋਟੀ। ਤੇ ਬਾਕੀ ਸਾਰਾ ਕੰਮ ਆਪਣਾ ਨਿਬੜ ਗਿਆ ਅਤੇ ਸਾਗ ਆਪਾਂ ਕੱਟ ਕੇ ਲੋ ਜੀ ਬਾਲਟੀ ਦੇ ਵਿੱਚ ਪਾ ਦਿੱਤਾ। ਅਤੇ ਹੁਣ ਇਹਨੂੰ ਉੱਪਰੋਂ ਆਪਾਂ ਢੱਕ ਕੇ ਰੱਖ ਦਾਂਗੇ ਅਤੇ ਸੁਬਾਹ ਉੱਠ ਕੇ ਬਣਾਵਾਂਗੇ ਸਾਗ ਆ ਜਿਹੜਾ ਵਧੀਆ ਬਣਦਾ। ਹੁਣ ਇੱਧਰ ਬੱਗੇ ਆ ਗਈ ਹੈ, ਬਸ ਇਹਨੇ ਵਿੱਚ ਟਪਕਣਾ ਹੀ ਹੁੰਦਾ, ਕੋਈ ਕੰਮ ਕਰਦੀ ਹੋਵਾਂ ਮੈਂ ਅਤੇ ਇਹਨੇ ਜਾਂਦੀ ਆਉਂਦੀ ਨੇ ਟਪਕ ਹੀ ਜਾਣਾ ਹੁੰਦਾ ਵਿੱਚ। ਅਤੇ ਹੁਣ ਇਹ ਆਪਦੀਆਂ ਚਾਰ ਸੁਣਾ ਕੇ ਮੁੜ ਗਈ ਹੈ। ਅਤੇ ਸਾਗ ਆਪਾਂ ਕੱਟ ਦਿੱਤਾ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਇਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵੀਡੀਓ ਦੇਖ ਕੇ ਤੁਸੀਂ ਉੱਦਾਂ ਹੀ ਛੱਡ ਕੇ ਚਲੇ ਜਾਂਦੇ ਹੋ, ਨਾ ਲਾਈਕ ਕਰਦੇ ਹੋ। ਕਈ ਵਾਰ ਵੀਡੀਓ ਨਹੀਂ ਵਧੀਆ ਲੱਗਦੀ, ਤੁਸੀਂ ਡਿਸਲਾਈਕ ਕਰ ਦਿਆ ਕਰੋ, ਕੋਈ ਗੱਲ ਨਹੀਂ, ਅਤੇ ਪਰ ਕਰਕੇ ਜ਼ਰੂਰ ਜਾਇਆ ਕਰੋ ਪਲੀਜ਼, ਇੱਦਾਂ ਨਾ ਕਰਿਆ ਕਰੋ। ਅਤੇ ਨਾ ਹੀ ਤਾਂ ਤੁਸੀਂ ਲਾਈਕ ਕਰਦੇ ਹੋ, ਨਾ ਡਿਸਲਾਈਕ ਕਰਦੇ ਹੋ, ਉੱਦਾਂ ਹੀ ਵੀਡੀਓ ਦੇਖ ਕੇ ਚਲੇ ਜਾਂਦੇ ਹੋ। ਅਤੇ ਹੁਣ ਮਿਲਾਂਗੇ।